Fins aquí el programa d'avui. зай funcion bin ਸਤਿ ਸ਼੍ਰੀ ਅਕਾਲ ਹਾਂਜੀ ਪਾਜੀ ਦਕਾਨ ਦਾ ਨਾਮ ਭਗਵਾਨ ਦਾਸ ਲੋਕਦਿਆਂ ਦਾ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਰਾਜੇ ਆ ਗਿਆ ਕਹਿੰਦਾ ਪਾਜੀ ਮੈਂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਤਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ ਮੈਂ ਉਸੇ ਵੇਲੇ ਕੁਛ ਵੀ ਮੈਂ ਚਾਹ ਨਹੀਂ ਪੀਤੀ ਮੈਂ ਫਰਫਰਾਇਆ ਤੇ ਦੇਖਿਆ ਗੱਲੇ ਗੁੱਲੇ ਸਾਰਾ ਸਮਾਨ ਖਲਰਿਆ ਕਿ ਲੜਕੇ ਦੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ 3 ਤੋਂ 15 ਤੋਂ ਲੈ ਕੇ 16 ਹਜ਼ਾਰ 17 ਹਜ਼ਾਰ ਦੀ ਨੇ ਕੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਨਜ਼ਰ ਪਈ ਕਿ ਮੈਂ ਕਹਾ ਜਿ ਲੱਗਦਾ ਮੋਬਾਈਲ ਗੁੰਮ ਹੋਇਆ ਮੋਬਾਈਲ ਮੈਂ ਦੇਖੇ ਤੇ ਮੋਬਾਈਲ ਹੋਇ ਨਹੀਂ ਸੀ ਹੋਰ ਮੈਂ ਸਾਜੀ ਚੀਜ਼ਾਂ ਐਲਈਡੀ ਆ ਵਗੈਰਾ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ ਲੇਕਿਨ ਹੁਣ ਜਿ ਜੋ ਜੋ ਵੇਖੀ ਜਾਵਾਂਗਾ ਸਾਮਾਨ ਜਾਦੇ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੁੰਮ ਹੈ ਜਦੋਂ ਹੁਣ ਵੇਖਾਂਗੇ ਜਿ ਗਾ ਕਹੂਗਾ ਇਕਲੀ ਚੀਜ਼ ਨਹੀਂ ਹੈਗੀ ਉਹ ਸਾਨੂੰ ਬਾਅਦ ਵਿੱਚ ਦੱਸਾਂਗੇ ਵੀ ਕੀ ਚੀਜ਼ ਹਾਰੀ ਗਈ ਪੁਲਿਸ ਨੇ ਸੂਚਿਤ ਕੀਤਾ ਉਹ ਆਏ ਸੀਗੇ ਦੋ ਬਲਾਜਮ ਉਹ ਲੈ ਕੇ ਆਪਣੇ ਮਾਲਕ ਮੋਟਾ ਆਵੇ ਲੈ ਕੇ ਤੇ ਆਪਣਾ ਬਿਆਨ ਦਿਆ ਜ ਅਕ ਫੋਟੋ ਖਿੱਚ ਕੇ ਲੈ ਗਿਆ ਨੁਕਸਾਨ ਲੱਗਿਆ ਨੁਕਸਾਨ ਸਾਡਾ ਹੁਗਭ ਲਗਭਗ 7 ਲੱਖ 8 ਲੱਖ ਦਾ ਲਗਭਗ ਹੋ ਗਿਆ ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗੀ ਵੀ ਸਾਡੇ ਗੁਆਂ ਦੇ ਇੱਕ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾ ਉਹਨਾਂ ਨੇ ਬੰਦ ਉਹ ਲੱਗੇ ਉਹਨਾਂ ਨੂੰ ਕੋਈ ਬੰਦਾ ਨਹੀਂ ਹਜ ਤੱਕ ਕੋਈ ਪਤਾ ਨਹੀਂ ਲੱਗਾ ਕਿੰਨੀਆਂ ਚੋਰੀ ਹੋਈਆਂ ਲੱਗਦੀਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਲੰਗਪਗ ਇੱਕ ਸਾਡੇ ਲਾਲ ਕਪੜੇ ਦੀ ਆਪਣਾ ਸ਼ੋਰੂਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਉਸ ਤੋਂ ਪਹਿਲਾਂ ਵੀ ਚੋਰੀਆਂ ਹੋਈਆਂ ਕੀ ਕੰਮ ਇਹ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲਾਂ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਸ ਤੋਂ ਵੀ ਲੱਖ ਰੁਪਏ ਦੇ ਲਗਭਗ ਲੱਗੇ ਸੀਗੇ ਉਸ ਤੋਂ ਬਾਅਦ ਨੀਚੇ ਬੀਚ ਸਟੋਰ ਤੇ ਵੀ ਹੋਈ ਹੈ ਮੈਨੂੰ ਤਾਂ ਲੱਗਦਾ ਵੀ ਇਹੋ ਹੀ ਪੱਕੇ ਚੋਰ ਹੈ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਇਹ ਜਿਹੜਾ ਸਾਡੇ ਦ ਇਹ ਖਾਲਾਜੀ ਦਾ ਵਾਲਾ ਰੀਤ ਉਹਨਾਂ ਨੇ ਕਿ ਤੋਕਿਆ ਇਹ ਬਹੁਤ ਮਜ਼ਬੂਤ ਆਪਣੇ ਨੂੰ ਬਹੁਤ ਸੇਫਟੀ ਨਾਲ ਲਾਈ ਹੈ ਜਿਹੜੇ ਤੋੜ ਕੇ ਨਾਲ ਦਰਵਾਜੇ ਇਹਨਾਂ ਅਰਧ ਸਮੇਂ ਤੀ ਤੋੜਤੇ ਉਹਨਾਂ ਨੇ ਸਾਧ ਤੋੜ ਕੇ ਗੱਲੇ ਗੁੱਲੇ ਨਾਲ ਸਬੰਧ ਨਾਲ ਕਿਹਾ ਨਹੀਂ ਹੋਣ ਦਾ ਕਾਰਨ ਕੀ ਹੈ ਕਿਉਂਕਿ ਇਹੋ ਹੀ ਸਾਡੇ ਨਸ਼ਰੇ ਇਸ ਕੋਈ ਹੈ ਨਹੀਂ ਉੱਥੇ ਕੋਈ ਕਾਰ ਦੇ ਵਿੱਚ ਕੋਈ ਸਾਈ ਖਸਮ ਹੈ ਨਹੀਂ ਜਿਹਦੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗ ਜਾਂਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰੇ ਜਿਹੜੀ ਵਿਲੇ ਬਿਠੀ ਲਿੰਦੇ ਆ ਤੇ ਜੇ ਅਸੀਂ ਕੋਈ ਕਹਿੰਦੇ ਆ ਤੇ ਪੂਰੇ ਸਾਰੇ ਵੀ ਉਦੋਂ ਆਉਂਦੇ ਨਹੀਂ ਜਦੋਂ ਜਮ ਨੂੰ ਲੋਕੀ ਆਪਣੀ ਸਮੱਸਿਆ ਆਪਣੀ ਹੱਟ ਚਲ ਜਾਂਦੇ ਆ ਬੇਚਾਰੇ ਪੱਤ ਲਾ ਕੇ ਯੋਰਜਾਰ ਆਪਣੇ ਨਿਕਲ ਨਿਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾਹਿਬ ਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੀ ਸਾਡੇ ਇਹ ਜਿਹੜੀ ਚੋਰੀਆਂ ਹੋ ਰਹੀਆਂ ਤੁਹਾਨੂੰ ਤੁਹਾਡੇ ਹੁੰਦਿਆਂ ਚਿਹਰੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਜੀ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਇਹ ਮੰਗ ਕਰਦੇ ਮੰਗ ਇਹੀ ਕਰਦੇ ਆ ਜੀ ਇਹ ਬੰਦੇ ਸਾਨੂੰ ਹੁੰਦੇ ਨੇ ਅਸੀਂ ਤਾਂ ਕਹਿੰਦੇ ਬੰਦੇ ਫੜਕੋ ਪੜੋ ਉਹਨਾਂ ਨੂੰ ਜਿਹੜਾ ਸਮਾਨ ਹੈ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਨਹੀਂ ਕੀ ਹੋ ਮਤਰਾ ਪਵੇ ਜੀ ਇਹ ਕੰਮ ਕਰਨ ਵਕੀ ਨਾਮ ਜੀ ਆਪਣਾ ਪ੍ਰਦੀਪ ਕੁਮਾਰ ਸ ਪ੍ਰਤੀਕ ਮਾਲੀ ਅੱਜ ਦਾ ਤਾਰੇ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਸਰ ਰਾਤ ਹੀ ਚੋਰੀ ਹੋਈ ਹੈ ਸਰ ਕਰੀਪਨ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਛ ਮੈਡੀਸਿਨ ਦੇ ਪੱਤੇ ਕਾਫੀ ਵਿੱਚੋਂ ਮਿਸਿੰਗ ਹੈ ਗਿਆ ਸਰ ਜੀ ਕਰੀਪਨ 10 ਤੋਂ 15 ਜਾਂਦਾ 200 ਹੋਇਆ ਸਰ ਜੀ ਬਹੁਤ ਮਾੜੀ ਗੱਲ ਹੈ ਕਿ ਸਰ ਜੀ ਚੋਰ ਕਿੱਥੋਂ ਆਏ ਹੈ ਇਹ ਸਰ ਉੱਪਰਲੇ ਦਰਵਾਜ਼ੇ ਟੁੱਟੇ ਹੋਏ ਸੀ ਕਿ ਸਾਰੇ ਸਰ ਪਰ ਉਹ ਕਿਹਨਾ ਬਿਲਡਿੰਗ ਦੇ ਉੱਪਰੋਂ ਆਏ ਸਰ ਜੀ ਇਹ ਤਾਂ ਸ਼ੇਰੇਪਾਲ ਗੱਲ ਜੋ ਦੁਕਾਨ ਖੋਲੀ ਸੀ ਸ਼ੇਰੇਪਾਲ ਤੋਂ ਦੁਕਾਨ ਖੋਲੀ ਜੋ ਕਸਟਮਰ ਸਾਇ ਪਹਿ ਕੱਟ ਲੰਗੇ ਤੇ ਕਿਹਨਾ ਗੱਲੇ ਚ ਪੈਸੇ ਨਹੀਂ ਸੀ ਕਿ ਸਰ ਜੇ ਤੱਕ ਕੋਈ ਆਇਆ ਪੁਲਿਸ ਦਾ ਕੋਈ ਮਲਾਜਮ ਹਾਂ ਪੁਲਿਸ ਦਾ ਮਲਾਜਮ ਹੁਣ ਹੋ ਕੇ ਗਏ ਸੜਕੋ ਸੜਜੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਮੰਗ ਕਰਦਾ ਵੀ ਸਭ ਨਿਆਂ ਹੋਣਾ ਚਾਹੀਦਾ ਜੀ ਇਹ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਫਸ ਕੇ ਕਿਹੜਾ ਨੁਕਸਾਨ ਨਾ ਹੋਵੇ ਸਰਪੇ ਜੀ ਕੀ ਨਾਮ ਨਹੀਂ ਆਪਣਾ ਆਪਣਾ ਨਾਮ ਕੋਮਲ ਕੁਮਾਰ son of ਸ਼੍ਰੀ ਬਲਦੇਵ ਰਾਜ ਵਾਸੀ ਜੰਡੇਆਲਾ ਗੁਰੂ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਪੰਜ ਸੱਤ ਬੈਗ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਪਰੇ ਹੋਏ بس ਇਹ ਚੋਰੀ ਹੋਈ ਹੈ ਜੇ ਉੱਪਰ ਉਹਦੀ ਕੋਠੇ ਤਾਂ ਨਹੀਂ ਆਏ ਤੇ ਬਹੁਤ ਹੀ ਮੰਦਾ ਹਾਲ ਹੈ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਰਾਤ ਕੱਲ ਰਾਤ ਦੀ ਦਿਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਇੱਕ ਟੈਲੀਵਿਜ਼ਨ ਸ਼ੋਰੂਮ ਦਾ ਉੱਥੇ ਚੋਰੀ ਹੋਈ ਹੈ ਤੇ ਇੱਕ ਪ੍ਰਦੀਪ ਡਾਕਟਰ ਹੈ ਉਸ ਦੁਕਾਨ ਤੇ ਚੋਰੀ ਹੋਈ ਹੈ ਉਹਨਾਂ ਦੇ ਦੁਕਾਨ ਤੋਂ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 ਤੋਂ 10000 ਰੁਪਿਆ ਕੈਸ਼ ਲੈ ਗਏ ਤੇ ਨਾਲ ਤਿੰਨ ਚਾਰ ਬੈਗ ਲੈ ਗਏ ਸੂਟਾਂ ਕੀ ਸੀ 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 ਡੀ ਵੀ ਡੀ ਕੋਈ ਕਾ ਉਹ ਤੋੜ ਗਿਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀ ਸੀ ਕੈਮਰੇ ਕਿ ਕੀ ਹੋਰ ਫੁਟੇਜ ਦੇ ਵਿੱਚ ਆਂਦਾ ਹੈ ਇਹ ਦੇਖਦੇ ਹਾਂ ਤੋਬਾ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜੇ ਤੱਕ ਰਿਪੋਰਟ ਕੋਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਹੈ ਆ ਗਿਆ ਦੇਖ ਕੇ ਗਿਆ ਹੈ ਇਹ ਦੇਖੋ ਕੀ ਕਾਰਵਾਈ ਕਰਦੇ ਹਾਂ ਤੋਬਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਇਹ ਚੋਰੀਆਂ ਨੂੰ ਡੱਕਿਆ ਜਾਵੇ ਜੋ ਸ਼ਹਿਰ ਦਾ ਸੁਧਾਰ ਕੀਤਾ ਜਾਵੇ ਤੇ ਇਹ ਚੋਰੀਆਂ ਦੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦੁਆਇਆ ਜਾਵੇ ਹਾਂਜੀ ਸਰੋਜੀ ਤਿੰਨ ਚੋਰੀਆਂ ਆਈਆਂ ਕੀ ਕਹਿਣਾ ਚਾਹੋਗੇ ਜੀ ਚੋਰੀਆਂ ਦਾ ਇਹਦੇ ਵਿੱਚ ਦੋ ਬੰਦੇ ਆਏ ਆ ਜਿਹੜੇ ਪਤਾ ਲੱਗਿਆ ਅਜੇ ਤੱਕ ਉਹਨਾਂ ਨੇ ਕੰਦ ਅਗਲੇ ਪਾਸੇ ਚੌਕੀਦਾਰ ਵੀ ਹੈਗਾ ਲੇਕਿਨ ਬੈਕ ਸਾਈਡ ਤੋਂ ਉਹਨਾਂ ਨੇ ਕੰਦ ਇਹਨਾਂ ਨੇ ਬਾੜ ਕੇ ਤੇ ਉਹਦੇ ਵਿੱਚ ਚੋਰੀ ਕੀਤੀ ਆ ਉਹ ਉਹਦੇ ਬਾਰੇ ਸਾਡੀ ਟੀਮ ਲੱਗੀ ਆ ਸਰਚ ਕਰ ਰਹੇ ਆ ਸਾਰੇ ਜਲਦੀ ਦੂਜਾ ਖਬਰ ਲਾਉਂਦੇ ਮੋੜਲੀ ਤੇ ਵੀ ਇਸ ਲੋਕ ਕੋਈ ਕੁਝ ਪਤਾ ਲੱਗਾ ਤੁਸੀਂ ਲੈ ਨਹੀਂ ਫਿਲਹਾਲ ਤਾਂ ਚੈੱਕ ਕਰ ਰਹੇ ਆ ਅਜੇ ਪਰ ਸ਼ਾਮ ਤੱਕ ਕਲੀਅਰ ਕਰਕੇ ਦੱਸਾਂਗੇ ਅੱਗੇ ਜਿਹੜੇ ਇਹਦੇ ਇਸੇ ਸੰਬੰਧ ਵਿੱਚ ਵੀ ਅਸੀਂ ਮਤਲਬ 24 ਘੰਟੇ ਇਹਦੇ ਨਾਕੇ ਜਾਂ ਫਲਾਸ ਲਾਉਨੇ ਆ ਹੁਣ ਇੱਥੇ ਤੁਹਾਡੇ ਸਾਡੇ ਨਾਲ ਦੇ ਥਾਣੇ ਦੇ ਵਿੱਚ ਚਾਟੀਵਿੰਡ ਦੇ ਵਿੱਚ ਦੋ ਘਰ ਦਾ ਤਾਂ ਹੋਈਆਂ ਸੀ ਇੱਕ ਸੁਨਿਆਰੇ ਦੀ ਤੇ ਇੱਕ ਆਪਣੇ ਸ਼ਾਹ ਇੰਟਰਪ੍ਰਾਈਜ਼ਸ ਉਹ ਅਸੀਂ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ ਤਿੰਨ ਦਿਨ ਦੇ ਵਿੱਚ ਉਹ ਅਸੀਂ ਟ੍ਰੇਸ ਕਰ ਲਏ ਉਹਦੇ ਵਿੱਚ ਦੋ ਬੰਦੇ ਫੜ ਲਏ ਤੇ ਬਾਕੀ ਵੀ ਸਾਡਾ ਚੱਲਦਾ ਸਾਡੀ ਵੱਲੋਂ ਪੁਲਿਸ ਦੀ ਤਾਂ 24 ਘੰਟੇ ਮਸ਼ਤਾਦੀ ਦੇ ਨਾਲ ਹੀ ਅਸੀਂ ਇਹ ਸਾਰਾ ਕੰਮ ਕਰਦੇ ਹਾਂ 较低的比分了。